ਖੌਰੇ ਕਿਹਦੀ ਨਜ਼ਰ ਲੱਗ ਗਈ ਫੁੱਲ ਗੁਲਾਬ ਨੂੰ, ਬਦੀ ਦੀਆਂ ਸ਼ਕਤੀਆਂ ਨੇ ਬਦਨਾਮ ਕਰਤਾ ਮੇਰੇ ਪੰਜਾਬ ਨੂੰ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਪਿੰਡ ਰੁੜਕੀ ਖਾਸ ਵਿਖੇ ਮੌਜੂਦ ਹਾਂ ਔਰ ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ property ਨੂੰ Attach ਕਰਨ ਲਈ ਐਸਐਚਓ ਮਹਿੰਦਰ ਸਿੰਘ ਆਪਣੀ ਟੀਮ ਨਾਲ ਇੱਥੇ ਮੌਕੇ ਤੇ ਮੌਜੂਦ ਨੇ ਔਰ ਪਿੱਛੇ ਉਹ ਘਰ ਹੈ, ਤੁਹਾਨੂੰ ਉਹ ਵੀ ਉਧਰ ਵੀ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਇੱਕ ਆਲੀਸ਼ਾਨ ਘਰ ਰਾਜਾ ਨਾਮਕ ਵਿਅਕਤੀ ਨੇ ਜਿਹੜਾ ਬਣਾਇਆ ਸੀਗਾ, ਲੋਕਾਂ ਦਾ ਲਹੂ ਚੂਸ ਚੂਸ ਕੇ ਲੋਕਾਂ ਨੂੰ ਮਾੜੇ ਰਾਹ ਤੇ ਲਾ ਕੇ। ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਕੋਲੋਂ ਸੱਤਰ ਕਿਲੋ ਦੇ ਆਸ-ਪਾਸ ਇੱਕ ਵਾਰ ਡੋਡੇ ਫੜੇ ਜਾਂਦੇ ਆ। ਇਸ ਸਮੇਂ ਉਹ ਵਿਅਕਤੀ ਜੇਲ੍ਹ ਵਿੱਚ ਹੈ ਤੇ ਪੁਲਿਸ ਨੇ ਸ਼ਿਕੰਜਾ ਕੱਸਿਆ, ਪੁਲਿਸ ਨੇ ਨਕੇਲ ਕੱਸੀ ਹੈ, ਵੱਡਾ ਐਕਸ਼ਨ ਕੀਤਾ ਜਾ ਰਿਹਾ। ਔਰ ਇਸ ਤੋਂ ਪਹਿਲਾਂ ਕਲਰਾ ਮੁਹੱਲੇ ਵਿਖੇ ਵੀ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਔਰ ਤੁਸੀਂ ਦੇਖ ਸਕਦੇ ਹੋ ਵੀ ਜੇ ਥੋੜਾ ਅੱਗੇ ਆ ਕੇ ਦਿਖਾ ਦਿਓ, ਇਹ ਘਰ ਦੇਖ ਪਾ ਰਹੇ ਹੋ, ਸ਼ਤਰੰਜ ਖੇਡਦੇ ਜਿਵੇਂ ਕਾਲੇ ਚਿੱਟੇ ਪਿਆਦੇ ਹੁੰਦੇ ਉਸ ਤਰੀਕੇ ਦਾ ਘਰ ਹੈ ਜਿਹੜਾ ਆਲੀਸ਼ਾਨ ਘਰ ਬਣਾਇਆ ਹੋਇਆ, ਮਹਿਲਨੁਮਾ ਘਰ ਬਣਾਇਆ ਹੋਇਆ, ਲੱਖਾਂ ਦੀ property ਬਣਾਈ ਹੈ ਡੋਡੇ ਵੇਚ ਕੇ, ਨਸ਼ਾ ਵੇਚ ਕੇ। ਔਰ ਪਿੰਡ ਵਾਸੀ ਇੱਥੇ ਦੱਸਦੇ ਆ, ਐਸਐਚਓ ਸਾਹਿਬ ਨਾਲ ਗੱਲਬਾਤ ਕਰਦੇ ਪਏ ਸੀ, ਕਹਿੰਦੇ ਕਿ ਇਹ ਤਾਂ ਵੀ ਪੁੰਨ ਦਾ ਕੰਮ ਹੈ, ਕਿਉਂਕਿ ਜਦੋਂ ਇਹ ਵਿਅਕਤੀ ਜੇਲ੍ਹ ਵਿੱਚ ਨਹੀਂ ਸੀਗਾ ਤਾਂ ਇੱਥੇ ਜਿਹੜਾ ਲੋਕਾਂ ਦਾ ਕਹਿੰਦੇ ਮੇਲਾ ਲੱਗਿਆ ਹੁੰਦਾ ਸੀਗਾ, ਰੰਗ ਬਰੰਗੇ ਅਣਪਛਾਤੇ ਲੋਕ ਇਸ ਗਲੀ ਵਿੱਚ ਆਉਂਦੇ ਸੀ। ਤਾਂ ਪੁਲਿਸ ਵੱਲੋਂ ਇਹ ਨੇਕ ਉਪਰਾਲਾ ਕੀਤਾ ਗਿਆ, ਸ਼ਿਕੰਜਾ ਕੱਸਿਆ ਗਿਆ, ਵੱਡਾ ਐਕਸ਼ਨ ਆ। ਪੂਰੀ ਜਾਣਕਾਰੀ ਲਵਾਂਗੇ ਐਸਐਚਓ ਮਹਿੰਦਰ ਸਿੰਘ ਹੋਣਾ ਤੋਂ ਕਿ ਕਿੰਨੇ ਦੀ property ਹੈ, ਕਿ ਕੀ ਜਿਹੜਾ ਦੋਸ਼ੀ ਹੈ, ਜਿਹੜਾ ਕਲਪਰੇਟ ਹੈ, ਉਹ ਕੋਈ ਆਪਣਾ ਹੋਰ ਇਨਕਮ ਆਫ ਸੋਰਸ ਦੱਸ ਪਾਇਆ ਕਿ ਨਹੀਂ ਦੱਸ ਪਾਇਆ। ਉਹ ਜਿਹੜਾ ਵਿਅਕਤੀ ਹੈ ਹੁਣ ਦੱਸਿਆ ਜਾ ਰਿਹਾ ਜੇਲ੍ਹ 'ਚ ਹੈ, ਉਸ ਤੇ ਕਿੰਨੇ ਪਰਚੇ ਆ, ਪਹਿਲਾਂ ਕਦੋਂ ਹੋਇਆ ਸੀਗਾ ਤੇ ਹੁਣ ਲੇਟੈਸਟ ਕਦੋਂ ਹੋਇਆ, ਪੂਰੀ ਜਾਣਕਾਰੀ ਤੋਂ ਲਵਾਂਗੇ। ਸਾਥੀਓ, ਵੀਡੀਓ ਦੇ ਅਗਲੇ ਭਾਗ ਵਿੱਚ ਤੁਹਾਨੂੰ ਪਿੰਡ ਰੁੜਕੀ ਖਾਸ ਅਤੇ Nawanshahr ਕਲਰਾ ਮੁਹੱਲੇ ਦੀਆਂ ਤਸਵੀਰਾਂ ਦਿਖਾਵਾਂਗੇ, ਜਦੋਂ ਪੁਲਿਸ ਪ੍ਰਸ਼ਾਸਨ ਵੱਲੋਂ nasha ਤ'ਸ'ਕ'ਰਾਂ ਦੇ ਜਿਹੜੇ ਘਰ ਆ ਉਹਨਾਂ ਨੂੰ Attach ਕੀਤਾ ਗਿਆ। ਹੁਣ ਤੁਸੀਂ ਦੇਖ ਰਹੇ ਹੋ ਪਿੰਡ ਰੁੜਕੀ ਖਾਸ ਤੋਂ, ਜਿੱਥੇ ਡੀਐਸਪੀ ਰਾਜਕੁਮਾਰ ਪਹੁੰਚਿਆ ਤੇ ਜਿਹੜਾ nasha taskar ਉਸਦੇ ਘਰਦਿਆਂ ਨੂੰ ਵੀ ਅਵੇਅਰ ਕੀਤਾ ਗਿਆ ਕਿ ਜਿਹੜੀ ਇਹ property ਹੈ ਇਸ ਨੂੰ Attach ਕੀਤਾ ਗਿਆ। ਔਰ ਤੁਸੀਂ ਇਹ ਦੇਖੋ ਕਿ ਘਰ ਦੇ ਬਾਹਰ ਜਿਹੜਾ ਨੋਟਿਸ ਲਗਾਇਆ ਗਿਆ। ਤੇ ਇੱਕ ਵਾਰ ਹੁਣ ਡੀਐਸਪੀ ਰਾਜਕੁਮਾਰ ਹੁਣਾਂ ਤੋਂ ਸੁਣਦੇ ਪੂਰੇ ਮਾਮਲੇ ਤੇ ਉਹਨਾਂ ਦਾ ਕੀ ਕਹਿਣਾ ਹੈ।
ਪੰਜਾਬ ਪੁਲਿਸ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿੱਥੇ ਅਸੀਂ ਨਸ਼ੇ ਦੇ ਸੁਦਾਗਰ, ਨਸ਼ੇ ਦਾ ਕੰਮ ਕਰਨ ਵਾਲੇ, ਉਹਨਾਂ ਦੇ ਖਿਲਾਫ ਡਿਟੈਕਸ਼ਨ ਵਰਕ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਇਹਨਾਂ ਵੱਲੋਂ ਜਿਹੜੀਆਂ ਇਸ ਮਨੀ ਦੇ ਨਾਲ ਕਮਾ ਕੇ ਪ੍ਰਾਪਰਟੀਆਂ ਬਣਾਈਆਂ ਹੋਈਆਂ, ਉਹਨਾਂ ਨੂੰ Attach ਕਰਨ ਦਾ ਵੀ ਕੰਮ ਕਰ ਰਹੇ ਹਾਂ। ਸੋ ਉਸ ਲੜੀ ਤਹਿਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਨੇ ਉਹਨਾਂ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਸਿਟੀ Nawanshahr ਵੱਲੋਂ ਅੱਜ ਇੱਥੋਂ ਦੇ ਰਾਜਕੁਮਾਰ ਸਨ ਆਫ ਮਨੋਹਰ ਲਾਲ, ਉਹਦੀ ਜਿਹੜੀ property ਹੈਗੀ ਉਹਦੀ Attach ਕਰਨ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਹੁਕਮ ਜਾਰੀ ਕਰਵਾਏ ਆ, ਜਿਹੜੇ ਅੱਜ ਅਸੀਂ ਇਹਨਾਂ ਨੂੰ ਅਗਾਹ ਕਰਨ ਆਏ ਸੀ ਔਰ ਇਹਨਾਂ ਦੇ ਘਰ ਦੇ ਚਿਪਕਾ ਕੇ ਜਾ ਰਹੇ ਹਾਂ। ਅੱਜ ਤੋਂ ਇਹਨਾਂ ਦੀ property ਜਿਹੜੀ ਹੈਗੀ ਰਾਜਕੁਮਾਰ ਰਾਜਾ ਦੀ, ਉਹ Attach ਹੋ ਗਈ ਹੈ ਸਰਕਾਰ ਦੇ ਨਾਲ ਔਰ ਇਹ property ਦੀ ਕੀਮਤ ਲਗਭਗ ਛੱਬੀ ਲੱਖ ਰੁਪਏ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਇਹ ਤੋਂ ਪਹਿਲਾਂ ਸਵੇਰੇ ਵੀ ਇਹੀ ਮੁੱਖ ਅਫਸਰ ਥਾਣਾ ਸਿਟੀ Nawanshahr ਵੱਲੋਂ property Attach ਕਰਾਈ ਗਈ ਕਸ਼ਮੀਰ ਕੌਰ
ਜੀ
Manjeet Manjeet Kaur wife of Kashmir Lal, ਇਹ kalra mohalla ਉਨੱਤੀ ਲੱਖ ਰੁਪਏ ਦੀ property Attach ਕੀਤੀ ਗਈ। ਸੋ ਸਾਰਿਆਂ ਨੂੰ ਵਾਰਨਿੰਗ ਹੈ, ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ ਹੈ, ਜਿੱਥੇ ਉਹਦਾ ਫੜਿਆ ਜਾਣਾ ਯਕੀਨੀ ਹੈ ਪੰਜਾਬ police ਵੱਲੋਂ, ਉੱਥੇ ਉਹਦੇ ਵੱਲੋਂ ਬਣਾਈ ਗਈ property ਵੀ ਜਿਹੜੀ ਹੈਗੀ ਅਸੀਂ Attach ਕਰਵਾ ਦੇਣੀ ਹੈ। ਸੋ ਸਭ ਨੂੰ ਅਪੀਲ ਹੈ, ਨਸ਼ੇ ਵਰਗੇ ਕਾਰੋਬਾਰ ਦੇ ਵਿੱਚ ਸ਼ਾਮਲ ਨਾ ਹੋਣ ਦੀ ਕੋਸ਼ਿਸ਼ ਕੀਤੀ ਜਾਵੇ।
ਸਰ, kalra mohalla ਤਾਂ ਸਮਝ ਸਕਦੇ, ਲੇਕਿਨ ਇਹ ਜਿਹੜਾ ਪਿੰਡ ਹੈ ਹੁਸ਼ਿਆਰਪੁਰ ਦੇ ਅੰਡਰ ਆਉਂਦਾ, ਤੇ ਫਿਰ ਇੱਥੇ ਸਿਟੀ police ਦੀ ਕਿਵੇਂ ਕਾਰਵਾਈ ਹੋਈ?
ਇਹਦੀ ਜਿਹੜੀ ਇਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਉਹ ਸਿਟੀ ਦੇ ਵਿੱਚ ਸੱਤਰ ਕਿਲੋ ਡੋਡਿਆਂ ਦਾ ਕਮਰਸ਼ੀਅਲ ਰਿਕਵਰੀ ਦਾ ਹੋਇਆ ਸੀ, ਉਸ ਤਹਿਤ ਕਾਰਵਾਈ ਕਰਦੇ ਹੋਏ ਇੱਥੇ ਜਿਹੜੀ ਇਹ ਕਾਰਵਾਈ।
ਸਰ, ਜਿਹੜਾ ਰਾਜਾ ਆ ਹੁਣ ਇਸ ਸਮੇਂ ਕਿੱਥੇ ਹੈ ਜੀ? ਜੇਲ੍ਹ 'ਚ ਹੈ ਕਿ ਭਗੌੜਾ ਹੈ ਜੀ?
ਇਹ ਭਗੌ ਜੇਲ੍ਹ 'ਚ ਹੈ ਇਸ ਟਾਈਮ।
ਜੀ
ਸੋ ਇਹਦੇ ਘਰ ਜਿਹੜੀ ਇਹਦੀ ਵਾਈਫ ਸੀਗੀ ਉਹਨੂੰ ਆਗਾਹ ਕਰ ਦਿੱਤਾ ਗਿਆ, ਉਹਨੂੰ ਨੋਟਿਸ ਤਮੀਲ ਕਰਾ ਦਿੱਤਾ ਗਿਆ ਔਰ ਇਹ property Attach ਕਰਾ ਦਿੱਤੀ ਗਈ।
ਜੀ ਸਰ, ਕੋਈ ਲਾਸਟ ਜਿਹੜਾ ਪਰਚਾ ਰਾਜੇ ਤੇ ਹੋਇਆ ਸੀ ਉਹ ਕਦੋਂ ਹੋਇਆ ਸੀਗਾ ਜੀ?
ਲਾਸਟ ਤੱਕ ਦੱਸੋ।
ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਦਾ ਪਰਚਾ
ਸਰ, ਜਿਵੇਂ ਹੁਣ ਪਰਿਵਾਰ ਰਹਿ ਰਿਹਾ ਘਰ ਵਿੱਚ, ਤਾਂ ਅਗਲਾ ਕਦਮ ਕੀ ਹੋਵੇਗਾ ਜੀ?
ਜੀ। ਇਹ ਅਟੈਚਮੈਂਟ ਹੋ ਜਾਂਦੀ property, then ਕੋਈ ਸੇਲ ਨਹੀਂ ਕਰ ਸਕਦਾ, then ਇਹਦੀ ਸੀਜ਼ਰ ਦੀ ਕਾਰਵਾਈ ਹੁੰਦੀ ਹੈ, ਉਹ ਅਸੀਂ ਕਰਵਾਵਾਂਗੇ।
ਹਾਂ, ਮੈਂ ਐਸ ਐਚ ਓ ਸਿਟੀ Nawanshahr ਹਾਂ। ਸਾਡੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਕਮਰਸ਼ੀਅਲ ਕੁਆਂਟੀਟੀ ਸੀ ਪੋਪੀ ਹਸਕ ਦੀ, ਡੋਡੇ ਚੂਰਾ ਪੋਸਤ ਸੱਤਰ ਕਿਲੋ।
ਜੀ ਜੀ
ਉਹਦੇ ਵਿੱਚ ਰਾਜਕੁਮਾਰ ਰਾਜਾ ਜਿਹੜਾ ਹੈਗਾ ਇਸ ਪਿੰਡ ਦਾ ਸੀਗਾ, ਰੁੜਕੀ ਖਾਸ ਦਾ।
ਜੀ
ਉਹਦੀ ਜਿਹੜੀ ਉਹ ਅਸੀਂ ਤਸਦੀਕ ਕੀਤਾ ਸੀਗਾ, ਜੋ ਇਹਨੇ ਘਰ ਬਣਾਇਆ ਹੈਗਾ,
ਜੀ
ਕਰੀਬ ਥੋੜ੍ਹੇ ਚਿਰ ਦੇ ਵਿੱਚ ਇਹਨੇ ਆਲੀਸ਼ਾਨ ਘਰ ਬਣਾ ਲਿਆ ਅਤੇ ਵਧੀਆ ਸਮਾਨ ਇੱਥੇ ਵਿੱਚ ਖਰੀਦੇ ਨੇ।
ਜੀ ਜੀ
ਉਹਦੀ ਅਸੀਂ ਜਿਹੜੀ property ਹੈਗੀ ਆ, ਉਹ ਜਿਹੜਾ ਅਠਾਹਠ ਐਫ ਐਂਟੀਸੈਟ ਦਾ ਕਾਨੂੰਨ ਹੈਗਾ, ਉਹਦੇ ਤਹਿਤ ਜਿਹੜੀ ਹੈਗੀ ਇਹਦੀ property ਅਸੀਂ Attach ਕਰਵਾਈ ਆ ਅਤੇ Attach ਕਰਵਾ ਕੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਇਹਦੇ ਅਸੀਂ ਅਪਰੂਵਲ ਲਈ ਆ, ਔਡਰ ਲਏ ਆ।
ਜੀ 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 ਜੀ
ਅਤੇ ਅੱਜ ਅਸੀਂ ਇਹਨੂੰ ਨੋਟ ਕਰਵਾਉਣ ਆਏ ਸੀਗੇ ਕਿ ਇਹਨਾਂ ਦੀ ਜਿਹੜੀ property ਹੈਗੀ ਆ, ਮਾਲ ਵਿਭਾਗ ਦੇ ਰਿਕਾਰਡ ਦੇ ਵਿੱਚ ਵੀ ਇਹਦੀ ਜਿਹੜੀ ਐਂਟਰੀ ਹੋ ਚੁੱਕੀ ਹੈ।
ਜੀ
ਇਹ ਸੇਲ ਪਰਚੇਜ ਨਹੀਂ ਇਹਦਾ ਕਰ ਸਕਦੇ, ਨਾ ਇਹਦੇ ਵਿੱਚ ਕੋਈ ਰੈਨੋਵੇਸ਼ਨ ਕਰ ਸਕਦੇ ਹੈਗੇ ਆ।
ਜੀ
ਅਤੇ ਇਹ ਅਗਲਾ ਜਿਹੜਾ ਪ੍ਰੋਸੈਸ ਹੋਊਗਾ, ਅਸੀਂ ਇਹਨੂੰ ਜਿਹੜੀ ਹੈਗੀ ਆ ਇਹ property ਫਰੀਜ਼ ਕਰਵਾਈ ਗਈ ਹੈ ਅਤੇ ਇਹਨੂੰ ਅਸੀਂ ਕੁਰਕ ਵੀ ਕਰਵਾਵਾਂਗੇ।
ਜੀ ਸਰ, ਇੱਕ ਨੌਲੇਜ 'ਚ ਵਾਧਾ ਕਰਿਓ ਕਿ ਜੋ ਥਾਣੇ ਦਾ ਐਸ ਐਚ ਓ ਹੁੰਦਾ ਉਹ ਕਾਰਵਾਈ ਇੱਦਾਂ ਕਰ ਸਕਦਾ ਜੀ?
ਬਿਲਕੁਲ ਬਿਲਕੁਲ ਜੀ, ਐਜ਼ ਪਰ ਲਾ ਜਿਹੜਾ ਕਾਨੂੰਨ ਹੈਗਾ ਬਣਿਆ ਹੋਇਆ, ਕਾਨੂੰਨ ਦੇ ਦਾਇਰੇ ਦੇ ਅੰਦਰ ਹੈ ਕਿ ਐਸ ਐਚ ਓ ਜਿਹੜਾ ਤਸਦੀਕ ਕਰਦਾ ਕਿ ਆਹ ਇਨ property ਜਿਹੜੀ ਹੈਗੀ ਆ ਬਣਾਈ ਆ, ਇਹਦਾ ਇਨਕਮ ਦਾ ਹੋਰ ਕੋਈ ਸਾਧਨ ਹੈ ਨਹੀਂ ਗਾ, ਇਹਨੇ ਜਿਹੜੀ property ਹੈਗੀ ਨਸ਼ਾ ਵੇਚ ਕੇ ਬਣਾਈ ਹੈ, ਉਹਨੂੰ ਤਸਦੀਕ ਕਰਕੇ property Attach ਕਰਨ ਦੇ ਆਰਡਰ ਪਾਸ ਕਰਵਾ ਸਕਦਾ ਸੀ।
ਜੀ ਜੀ ਸਰ, ਜਿਹੜੇ ਹੋਰ nasha taskar ਜਿਹੜੇ ਹਾਲੇ ਵੀ ਬਾਜ਼ ਨਹੀਂ ਆ ਰਹੇ, ਜਿਨ੍ਹਾਂ ਦੇ ਮਨ 'ਚ ਇੱਛਾ ਹੁੰਦੀ ਹੈ ਕਿ ਆਪਾਂ ਜਲਦੀ ਪੈਸੇ ਕਮਾ ਲਈਏ, ਦੋ ਨੰਬਰ 'ਚ ਪੈਸੇ ਕਮਾ ਲਈਏ, ਆਲੀਸ਼ਾਨ ਘਰ ਬਣਾ ਲਈਏ, ਮਹਿਲਨੁਮਾ ਘਰ ਬਣਾ ਲਈਏ, ਫਿਰ ਜਦ ਇੱਦਾਂ ਕੁਰਕ ਹੁੰਦੀ ਆ ਉਹਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਜੀ?
ਦੇਖੋ, ਅਸੀਂ ਪਹਿਲਾਂ ਵੀ ਅੱਜ ਹੀ ਸਵੇਰੇ ਜਿਹੜਾ ਸਾਡੇ kalra mohalla ਗੜ੍ਹਸ਼ੰਕਰ ਰੋਡ Nawanshahr ਹੈ, ਉੱਥੇ ਵੀ ਮਨਜੀਤ ਕੌਰ ਦੀ property ਜਿਹੜੀ ਅਸੀਂ Attach ਕਰਵਾ ਕੇ ਆਏ ਹਾਂ।
ਜੀ ਜੀ
ਇਹ ਜਿੰਨੇ ਤਸਕਰ ਹੈਗੇ ਆ, ਇਹ ਥੋੜ੍ਹੇ ਚਿਰ ਦੇ ਵਿੱਚ ਹੀ ਜਿਹੜੇ ਹੈਗੇ ਆ ਨਸ਼ਾ ਵੇਚ ਕੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਨਸ਼ਾ ਵੇਚ ਕੇ ਪ੍ਰਾਪਰਟੀਆਂ ਬਣਾ ਲੈਂਦੇ ਹੈਗੇ ਆ। ਮੈਂ ਤਾਂ ਇਹਨਾਂ ਨੂੰ ਇਹੋ ਹੀ ਸਲਾਹ ਦਊਂਗਾ ਕਿ ਜਾਂ ਤਾਂ ਇਹ ਆਪਣਾ ਧੰਦਾ ਛੱਡ ਦੇਣ, ਮਾੜਾ ਧੰਦਾ ਛੱਡ ਕੇ ਮੁੱਖ ਧਾਰਾ 'ਚ ਆ ਜਾਣ, ਚੰਗੇ ਸ਼ਹਿਰੀ ਬਣਨ, ਚੰਗੇ ਸ਼ਹਿਰੀਆਂ ਵਾਂਗ ਰਹਿਣ, ਆਪਣਾ ਜਿਹੜਾ ਹੈਗਾ ਉਹ ਕਾਨੂੰਨ ਅਨੁਸਾਰ ਆਪਣਾ ਜੀਵਨ ਬਸਰ ਕਰਨ।
ਜੀ
ਨਹੀਂ ਤਾਂ ਫਿਰ ਜਿਹੜੇ nasha taskar ਹੈਗੇ ਆ, ਉਹਨਾਂ ਦੀ ਜਗ੍ਹਾ 'ਤੇ ਜਾਂ ਜੇਲ੍ਹ 'ਚ ਹੁੰਦੀ ਹੈ ਅਤੇ ਜਿਹੜੀ ਬਣਾਈ property Attach ਹੁੰਦੀ ਹੈ, ਤੇ ਇਹ ਇਹਨਾਂ ਨੂੰ ਜਿਹੜਾ
ਜੀ ਜੀ ਸਰ, ਇਹ ਜੀ ਸਰ, ਰਾਜਕੁਮਾਰ ਰਾਜਾ ਕੋਈ ਆਪਣਾ ਸੋਰਸ ਆਫ ਇਨਕਮ ਹੋਰ ਕੋਈ ਸ਼ੋਅ ਕਰ ਪਾਇਆ?
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਇਹ ਤਾਂ ਦੋ ਹੀ ਭਰਾ ਜੀ, ਇਹੋ ਹੀ ਇਹਨਾਂ ਦਾ ਨਸ਼ੇ ਦਾ ਹੈਗਾ। ਇਹ ਇਹਦਾ ਬਿਲਕੁਲ ਜਿਹੜਾ ਰਾਜਾ ਹੈਗਾ, ਇਹਦਾ ਨਸ਼ੇ ਤੋਂ ਹੀ ਇਹਨੇ ਸਾਰਾ ਕੁਛ ਕਾਰੋਬਾਰ ਆਪਣਾ ਜਿਹੜਾ ਘਰ ਬਣਾਇਆ ਹੈਗਾ।
ਸਰ, ਇਹ ਇਕੱਲਾ ਡੋਡੇ ਦਾ ਜਿਹੜਾ ਤ- ਡੋਡੇ ਦੀ ਤਸਕਰੀ ਕਰਦਾ ਸੀ ਕਿ ਚਿੱਟੇ ਵਿੱਚ ਵੀ ਲਿਪਤ ਸੀਗਾ ਜੀ?
ਦੇਖੋ, ਇਹੋ ਜਿਹੜੇ ਨਸ਼ੇਬਾਜ਼ ਹੁੰਦੇ ਹੈਗੇ ਤਾਂ ਕੋਈ ਵੀ ਨਸ਼ਾ ਮਿਲ ਜਾਵੇ, ਇਹਨਾਂ ਸੇਲ ਪਰਚੇਜ ਕਰਨੀ ਹੁੰਦੀ ਹੈ।
ਜੀ ਜੀ।
ਤੇ ਫਿਲਹਾਲ ਤਾਂ ਅਸੀਂ ਇੱਥੋਂ ਕਮਰਸ਼ੀਅਲ ਜਿਹੜੀ ਮਿਕਦਾਰ 'ਚ ਡੋਡੇ ਗ੍ਰਿ- ਅ, ਅ, ਬਰਾਮਦ ਕੀਤੇ ਸੀਗੇ।
ਪਿੰਡ ਵਾਲੇ ਤੋਂ ਕੀ ਇਨਫੋਰਮੇਸ਼ਨ ਮਿਲੀ ਜੀ?
ਪਿੰਡ ਵਾਲਿਆਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਤਾਂ ਦੇਖੋ ਜੀ, ਜਦੋਂ ਇਹ ਜੇਲ੍ਹ ਨਹੀਂ ਗਿਆ ਸੀਗਾ, ਇਹਦਾ ਵਾਹਵਾ ਇੱਥੇ ਤੰਤਾ ਲੱਗਿਆ ਰਹਿੰਦਾ ਸੀ ਨਸ਼ੇਬਾਜ਼ਾਂ ਦਾ, ਜਿਹੜੇ ਤੋਂ ਨਸ਼ੇ ਖਰੀਦਦੇ ਸੀ, ਕੁਛ ਗਾਂਹ ਵੇਚਦੇ ਸੀ, ਕੁਛ ਖਾਣ ਲਈ ਲੈਂਦੇ ਸੀਗੇ। ਪਰ ਹੁਣ ਤਾਂ ਮੈਂ ਪਿੰਡ ਵਾਲਿਆਂ ਨਾਲ ਵੀ ਗੱਲ ਕੀਤੀ, ਕਹਿੰਦੇ ਜਦੋਂ ਦਾ ਇਹ ਅੰਦਰ ਜੇਲ੍ਹ 'ਚ ਗਿਆ ਹੈਗਾ, ਉਸ ਦੀ ਆਰਾਮਦਾਰੀ ਇਹਨਾਂ ਨੂੰ।
ਪਿੰਡ ਵਾਲਿਆਂ ਨਾਲ ਗੱਲ ਕਰ ਲਈ?
ਬਿਲਕੁਲ ਜੀ, ਬਿਲਕੁਲ।
ਕਿਆ ਪਤਾ ਜੀ।
ਅੱਛਾ, ਇਸ ਪਿੰਡ 'ਚ ਪਹਿਲੀ ਵਾਰ ਕਾਰਵਾਈ ਹੈ ਕਿ ਇਸ ਤੋਂ ਪਹਿਲਾਂ ਵੀ ਕਦੀ ਹੋਈ ਹੈ?
ਇਹ ਪਹਿਲਾਂ ਹੀ ਹੋਇਆ ਜੀ ਕਿ ਸਾਡੇ ਨਹੀਂ ਪਿੰਡ 'ਚ ਕਦੇ ਇਦਾਂ ਦਾ ਆਹ ਕੰਮ ਨਹੀਂ ਹੋਇਆ।
ਸਾਡੇ ਪਿੰਡ 'ਚ ਇੱਦਾਂ ਦੇ ਹੈ ਹੀ ਨਹੀਂ ਸੀ, ਇੱਦਾਂ ਦੇ ਵ- ਨਸ਼ੇ ਵਾਲੇ ਹੈ ਹੀ ਨਹੀਂ ਸੀ ਸਾਡੇ ਪਿੰਡ 'ਚ।
ਹਾਂ, ਆਪਣੇ ਦਾ ਕਦੇ ਹੋਇਆ ਨਹੀਂ ਜੀ ਇਹ।
ਅੱਛਾ ਜੀ।
ਹਾਂਜੀ।
ਤੇ ਇਹ ਬੰਦਾ ਪਿੰਡ ਦਾ ਹੀ ਵਸਨੀਕ ਹੈ ਕਿ ਕਿਤੋਂ ਬਾਹਰੋਂ ਆ ਕੇ ਵਸਿਆ?
ਨਹੀਂ ਨਹੀਂ, ਹੈਗਾ ਤਾਂ ਇੱਥੇ।
ਪਿੰਡ ਦੇ ਪਿੰਡ ਦੇ ਪਿੰਡ ਦੇ ਜੀ।
ਹੂੰ। ਤੇ ਇਹਨੂੰ ਕਦੀ ਸਮਝ ਆਇਆ ਨਹੀਂ ਕਿ ਯਾਰ ਕਿਹੜੇ ਕੰਮ 'ਚ ਪੈ ਗਿਆ ਤੂੰ?
ਪਿੰਡ ਦੇਖੋ, ਸਮਝਾਉਣਾ ਕਿਹਨੇ ਆ, ਜੇ ਕੋਈ ਇਹਨੂੰ ਕਹਿੰਦਾ ਤਾਂ ਅਗਲੇ ਦੇ ਗਲ ਪੈਂਦਾ।
ਹੂੰ ਹੂੰ। ਆਪ ਵੀ ਕੁਛ ਨਸ਼ਾ ਨੁਸ਼ਾ ਕਰਦਾ ਸੀ?
ਆਪ ਵੀ ਕਰਦੇ ਹੋਗੇ ਜਦੋਂ ਵੇ- ਵੇਚਦੇ ਆ ਤਾਂ।
ਫਿਰ ਲੋਰ 'ਚ ਹੀ ਬੰਦਾ ਗਲ ਪੈਂਦਾ ਨਾ, ਨਹੀਂ ਤਾਂ ਊਂ ਤਾਂ ਬੰਦਾ ਸਮਝ ਜਾਂਦਾ।
ਹਾਂ, ਹਾਂਜੀ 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 ਹਾਂਜੀ।
ਹੂੰ
ਉੱਦਾਂ ਤਾਂ ਕੋਈ ਉੱਦਾਂ ਵੇਚਦਾ ਵੇਚ ਹੀ ਨਹੀਂ ਸਕਦਾ।
ਹੂੰ। ਹੁਣ ਬਾਪੂ ਜੀ ਦਾ ਤੁਹਾਡੇ ਕੋਈ ਬੜਾ ਤਜਰਬਾ ਹੈ, ਜਿਵੇਂ property Attach ਹੋ ਗਈ ਆ, ਹੌਲੀ ਹੌਲੀ ਸੀਜ਼ ਵੀ ਹੋ ਜਾਏਗੀ, police ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੈ, ਤੇ ਜਿਹੜੇ nasha taskar ਹੱਲੇ ਵੀ ਬਾਜ ਨਹੀਂ ਆਉਂਦੇ, ਉਹਨਾਂ ਨੂੰ ਇੱਥੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਜੇ ਆਪਾਂ ਸ਼ੁੱਧ ਗੱਲ ਕਰ ਲਈਏ ਕਿ ਹਰਾਮ ਦੀ ਕਮਾਈ ਫਿਰ ਉਹ ਬਚ ਪਚਦੀ ਤਾਂ ਨਹੀਂ ਹੈਗੀ।
ਹੂੰ ਹੂੰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ ਨਹੀਂ, ਇਹ ਥੈਂ ਵੀ ਮੁੱਲ ਲਿਆ ਆ, ਸੈਣੀਆਂ ਦਾ ਥੈਂ ਸੀ ਇਹ, ਮੁੱਲ ਲੈ ਕੇ ਤਾਂ ਬਣਾਇਆ ਨਹੀਂ,
ਹੂੰ। ਅੱਛਾ ਜੀ। ਹੂੰ। ਅੱਛਾ ਜੀ।
ਇਹ ਤਾਂ ਸੁਨਿਆਰੇ ਆ।
ਨਹੀਂ ਤਾਂ ਸਾਡੇ ਕੋਲ, ਅਸੀਂ ਜ਼ਿਮੀਂਦਾਰ ਹਾਂ, ਸਾਡੇ ਕੋਲ ਆਪਣਾ ਘਰ ਨਹੀਂ ਬਣਦਾ।
ਹੂੰ। ਇਹ ਕਿੰਨੇ ਕੁ ਦੇਰ ਚ ਬਣਾ ਲਿਆ ਸੀ ਜੀ?
ਇਹ ਤਾਂ ਥੋੜ੍ਹੀ ਚਿਰ 'ਚ ਹੀ ਬਣਾ ਲਿਆ,
ਸਾਲ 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 ਕੇ ਚਲਾ ਲਓ।
ਸਾਲ ਸਵਾ ਸਾਲ 'ਚ ਤਿਆਰ ਹੋ ਗਿਆ ਸੀ ਲੈ ਕੇ।
ਤਿਆਰ ਹੋ ਗਿਆ ਜੀ।
ਤੇ ਪੰਤਾਲੀ ਦਿਨ ਚ ਹੁਣ ਫਿਰ ਸੀਜ਼ ਵੀ ਹੋ ਜਾਣਾ।
ਆਬਾਦੀ ਵੀ ਮੁੱਲ ਲਈ ਸੀਗੀ।
ਹਾਂਜੀ
ਸਾਲ
ਸਾਲ ਸਵਾ ਸਾਲ ਚ ਤਿਆਰ ਕਰਿਆ, ਪੰਤਾਲੀ ਦਿਨ ਚ ਇਹਨਾਂ ਨੇ ਸੀਜ਼ ਕਰਾ ਦੇਣਾ।
ਸਾਲ ਸਵਾ ਸਾਲ ਦੇ ਵਿੱਚ
ਹਾਂਜੀ ਹਾਂਜੀ।
ਜਿੰਨੀ
ਹੀ ਰੈਡੀ ਹੋ ਗਿਆ ਸੀ, ਜਾਣੀ ਫਰਨੀਚਰ ਦਾ ਕੰਮ ਤੇ ਹੁਣ ਤੱਕ ਵੀ ਚੱਲਦਾ ਰਿਹਾ।
ਦੇਖੋ, ਖੋਲ ਕੇ ਦੇਖੋ ਤੁਸੀਂ ਅੰਦਰ, ਅੰਦਰ
ਜੀ ਜੀ।
ਅੰਦਰ ਡੈਕੋਰੇਸ਼ਨ ਦਾ ਕੰਮ, ਫਰਨੀਚਰ
ਘਲਾ ਕੇ ਦੇਖੋ ਵੀ ਕੀ ਇਹਦਾ ਡੈਕੋਰੇਸ਼ਨ ਕਿਉਂ
ਹੁਣ
ਦਾ।
ਕਰਾਈ।
ਘਰ ਚ ਕੌਣ ਰਹਿੰਦਾ ਜੀ ਹੁਣ?
ਘਰ 'ਚ ਇਹਨਾਂ ਦੀ ਮਾ- ਮਾ- ਮਾਈ ਹੈਗੀ ਆ ਪਿ- ਪਿਛਲੇ ਪਾਸੇ, ਉਹ ਪ- ਗਲੀ ਜਾ ਕੇ ਪਿੱਛੇ ਪਾ ਇਹਦਾ ਭਾਈ ਵੀ
ਅੱਛਾ ਜੀ।
ਦੋ ਭਰਾਵਾਂ ਦੇ ਘਰ ਇਹਨਾਂ ਦੀ ਬੈਕ ਲੱਗਦੀ ਕਰੀ ਆ।
ਆ। ਬੈਕ ਲੱਗਦੀ ਆ।
ਇੱਕੋ ਇੱਕੋ ਹੀ ਜਿਹੜਾ ਆ ਉਹ ਮਾੜੇ ਕੰਮ ਚ ਲਿਪਤ ਹੈ ਕਿ?
ਨਹੀਂ, ਦੂਆ ਵੀ ਆਇਆ ਇਸੇ ਕੇਸ 'ਚ, ਉਹਦੀ ਜ਼ਮਾਨਤ ਹੋ ਗਈ ਪਹਿਲਾਂ, ਉਹ ਵੀ ਅੰਦਰ ਹੀ ਸੀਗਾ, ਉਹ ਵੀ ਹੁਣ ਉਹਦੀ ਜ਼ਮਾਨਤ ਹੋਈ ਵੀ ਇਸੇ
ਦੂਆ ਵੀ ਇਸੇ ਕੰਮ 'ਚੋਂ ਆਇਆ, ਉਹ ਵੀ ਅੰਦਰੇ ਸਾ, ਉਹ
ਅੱਛਾ ਜੀ।
ਕੇਸ 'ਚ ਹੀ ਹੋਇਆ।
ਹੁਣ ਜ਼ਮਾਨਤ 'ਤੇ ਆਇਆ।
ਦੋਨੇ ਤਜਰਬੇਕਾਰ ਆ।
ਹਾਂਜੀ ਹਾਂਜੀ
ਚਲੋ, ਤੁਹਾਡਾ ਛੁਟਕਾਰਾ ਹੋ ਰਿਹਾ ਹੁਣ ਤਾਂ ਜਦੋਂ police ਜਦੋਂ police ਇੱਦਾਂ ਦੀ ਕਾਰਵਾਈ ਕਰਦੀ ਆ।
ਹਾਂ। ਨਹੀਂ ਨਹੀਂ, ਵਧੀਆ ਵਧੀਆ ਜੀ। ਨਹੀਂ, ਹੁਣ ਦੇਖੋ
ਇਹ ਉਹ ਤਾਂ ਚਾਹੀਦਾ ਗਾਂਹ ਨਾ।
ਕਹਿੰਦੇ ਖਰੀਦਣ ਵਾਲਿਆਂ ਦਾ ਵੀ ਰਸ਼ ਇੱਥੇ ਬਹੁਤ ਪੈਂਦਾ ਸੀ, ਪਿੰਡ ਵਾਲੇ ਦੱਸਦੇ, ਕਹਿੰਦੇ ਹੁਣ ਤਾਂ ਠੀਕ ਹੈ, ਰਾਹਤ ਹੈ ਸਾਨੂੰ।
ਐ।
ਜੀ ਜੀ। ਚਲੋ, ਤੁਸੀਂ ਸੰਤੁਸ਼ਟ ਹੋ ਜੀ police ਦੀ ਕਾਰਵਾਈ ਤੋਂ?
ਹਾਂਜੀ।
ਕਿਉਂਕਿ ਜਦੋਂ ਨਸ਼ੇੜੀ ਲੋਕ ਆਉਂਦੇ ਆ ਪਿੰਡ 'ਚ, ਫਿਰ ਧੀਆਂ ਭੈਣਾਂ ਨੂੰ ਵੀ ਦਿੱਕਤ ਆਉਂਦੀ ਆ ਸੈਰ ਤੇ ਜਾਣਾ ਆਉਣਾ ਆਮ ਬੰਦੇ ਨੂੰ।
ਨਹੀਂ ਨਹੀਂ, ਵਧੀਆ ਜੀ, ਵਧੀਆ ਵਧੀਆ। ਨਹੀਂ ਨਹੀਂ, ਵਧੀਆ। ਹੁਣ ਇੱਥੇ ਮੇਲਾ ਲੱਗਾ ਰਹਿੰਦਾ ਸੀ ਗਲੀ 'ਚ, ਗਲੀ।
ਇੱਥੇ ਤਾਂ ਮੇਲਾ ਲੱਗਾ ਰਹਿੰਦਾ ਸੀਗਾ, ਇਹ ਦੋ ਮੋਟਰਸਾਈਕਲ ਚੱਲ ਗਏ, ਦੋ ਆ ਗਏ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਵਸੋਂ 'ਚ ਘਰ ਹੈ ਤੇ ਆਲੇ ਦੁਆਲੇ ਧੀਆਂ ਭੈਣਾਂ ਸ਼ਾਮ ਨੂੰ ਆਉਂਦੀਆਂ, ਕਿਸੇ ਨੇ ਬਾੜੇ ਜਾਣਾ, ਦੁੱਧ ਲੈ ਕੇ ਆਉਣਾ ਜਾਂ ਹੋਰ ਦਿੱਕਤ, ਪਸ਼ੂਆਂ ਨੂੰ ਲੈ ਕੇ ਆਉਣਾ।
ਹਾਂਜੀ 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 ਹਾਂਜੀ
ਸਾਨੂੰ ਆਪ ਨੂੰ ਡਰ ਹੋ ਜਾਂਦਾ ਜੇ ਕੁਛ ਕਹੀਏ ਤਾਂ ਇਕੱਲੇ ਕਹਿ ਰਹੇ ਨੇ ਸ਼ਹਿਰ ਨੂੰ ਜਾਣਾ, ਰਸਤੇ 'ਚ ਕੋਈ ਨਿੱਕੀ ਹੋ ਜਾਏ।
ਹਾਂਜੀ।
ਚਲੋ, ਤੁਸੀਂ ਸੰਤੁਸ਼ਟ ਹੋ?
ਅਗਲੇ ਸਾਰੇ ਜੀ, ਸਾਰਾ ਪਿੰਡ ਸੰਤੁਸ਼ਟ ਹੋਊਗਾ।
ਨਹੀਂ ਨਹੀਂ, ਬਹੁਤ ਵਧੀਆ ਜੀ ਕੀਤਾ, ਬਹੁਤ ਵਧੀਆ। ਹਾਂ ਹਾਂਜੀ।
ਤੁਸੀਂ ਪੂਰੀਆਂ ਤਸਵੀਰਾਂ ਦੇਖ ਲਈਆਂ, ਪਿੰਡ ਵਾਲਿਆਂ ਨੇ ਸੁੱਖ ਦਾ ਸਾਹ ਲਿਆ ਔਰ Nawanshahr ਸਿਟੀ police ਦਾ ਧੰਨਵਾਦ ਕੀਤਾ। ਔਰ ਇੱਥੋਂ ਜਿਹੜੇ ਮਾੜੇ ਅਨਸਰ ਆ, ਜਿਹੜੇ ਨਸ਼ੇ ਦੇ ਸੌਦਾਗਰ ਆ, ਉਹ ਚਾਹੁੰਦੇ ਆ ਕਿ ਬਹੁਤ ਜਲਦੀ ਅਸੀਂ ਮਹਿਲਨੁਮਾ ਘਰ ਬਣਾ ਲਈਏ, ਆਲੀਸ਼ਾਨ ਘਰ ਬਣਾ ਲਈਏ, ਪਰ ਆਪਣੀ ਇਸ ਤਾਂਘ ਵਿੱਚ ਲੋਕਾਂ ਦੇ ਘਰ ਉਜਾੜ ਦਿੰਦੇ ਆ, ਲੋਕਾਂ ਦੀ ਜਿਹੜੀ ਨੌਜਵਾਨ ਬੱਚੇ ਆ ਉਹਨਾਂ ਨੂੰ ਗੁੰਮਰਾਹ ਕਰਕੇ ਗਲਤ ਰਾਹ ਤੇ ਪਾ ਦਿੰਦੇ ਆ। ਉਹਨਾਂ ਲਈ ਇੱਕ ਬਹੁਤ ਵੱਡੀ ਸਿੱਖਿਆ, ਇੱਕ ਬਹੁਤ ਵੱਡਾ ਲੈਸਨ ਹੈ ਕਿ ਤੁਸੀਂ ਥੋੜ੍ਹੇ ਸਮੇਂ 'ਚ ਪੈਸੇ ਕਮਾਉਣ ਦੀ ਤਾਂ ਸੋਚਦੇ ਹੋ ਕਿ ਆਪਾਂ ਚੰਦ ਕੁ ਮਹੀਨਿਆਂ 'ਚ, ਚੰਦ ਕੁ ਸਾਲਾਂ ਵਿੱਚ ਕਰੋੜਪਤੀ ਬਣ ਜਾਂਗੇ, ਅਰਬਪਤੀ ਬਣ ਜਾਂਗੇ, ਪਰ ਜਦ police ਸ਼ਿਕੰਜਾ ਕੱਸਦੀ ਹੈ, ਜਦ ਪ੍ਰਸ਼ਾਸਨ ਸ਼ਿਕੰਜਾ ਕੱਸਦਾ, ਨਕੇਲ ਕੱਸਦਾ, ਫਿਰ ਮਹਿਲਨੁਮਾ ਘਰ ਜਿਹੜੇ ਆ ਉਹ ਉਹਦੀ kurki ਹੁੰਦੀ ਹੈ ਔਰ ਤੁਹਾਡੇ ਪੱਲੇ ਕੱਖ ਨਹੀਂ ਰਹਿੰਦਾ। ਤਾਂ ਇਸ ਕਰਕੇ ਤੌਬਾ ਕਰਕੇ, ਮਾੜੇ ਕੰਮਾਂ ਤੋਂ ਤੌਬਾ ਕਰਕੇ ਤੁਹਾਨੂੰ ਮੁੱਖ ਧਾਰਾ ਨਾਲ ਜੁੜਨਾ ਚਾਹੀਦਾ, ਰਿਸਪੌਂਸੀਬਲ ਸਿਟੀਜ਼ਨ ਬਣ ਕੇ ਜਿਹੜਾ ਆ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਇੱਥੇ ਤਾਂ ਮੈਂ ਇਹੀ ਗੱਲ ਕਰਨੀ ਚਾਹੂੰਗਾ ਕਿ ਮਹਿਲਨੁਮਾ ਘਰ ਬਣਾ ਲਿਆ, ਨਾਮ ਰੱਖ ਲਿਆ ਰਾਜਾ, ਕਿ ਮਹਿਲਨੁਮਾ ਘਰ ਬਣਾ ਲਿਆ, ਨਾਮ ਰੱਖ ਲਿਆ ਲ- ਰਾਜਾ, ਪਰ ਜਦ police ਅੜਿੱਕੇ ਚੜਿਆ ਫਿਰ police ਨੇ ਵਜਾਤਾ ਬਾਜਾ, police ਨੇ ਵਜਾਤਾ ਬਾਜਾ। ਧੰਨਵਾਦ।